ਉਹ ਰੋਕ।
ਰੋਕਦੇ ਕਿਉਂ ਨਹੀਂ ਹੋਣਾ?
ਸਪੀਡ ਦੇਖੋ ਨਾ ਰੋਕ।
ਰੋਕਦੇ ਕਿਉਂ ਨਹੀਂ ਹੋਣਾ?
ਇਹ ਕਿਸੇ ਨਾ ਕਿਸੇ ਨੂੰ ਅੱਜ ਮਾਰਨਗੇ, ਦੇਖੋ ਤੁਹਾਡੇ ਸਾਹਮਣੇ।
ਇਹ ਕਿਸੇ ਦਾ ਨੁਕਸਾਨ ਕਰਨਗੇ ਜੀ, ਇਹ ਪਿੱਛੇ ਵੀ ਨੁਕਸਾਨ ਕਰਕੇ ਆਏ ਨੇ ਕਿਸੇ ਦਾ,
ਇਹਦੇ ਵਿਜੀਲੈਂਸ ਦੀ ਰੇਡ ਸੁਣਿਆ ਪਈਆ ਪਿੱਛੇ,
ਹੋ ਸਕਦਾ ਕਿਸੇ ਦਾ ਇਹ ਕੋਈ ਕਾਂਡ ਕਰਕੇ ਆਇਆ
ਕਰਕੇ ਹੀ ਆਏ ਨੇ। ਦੇਖ ਲਓ ਤੁਸੀਂ, ਚਲਾਉਣ ਤੋਂ ਤਰੀਕੇ ਤੋਂ ਦੇਖ ਸਕਦੇ ਹੋ।
ਜਾਂ ਇਹਨਾਂ ਦਾ ਨਸ਼ਾ ਕੀਤਾ ਹੋਇਆ ਪੱਕਾ ਕੋਈ।
ਨਸ਼ਾ ਕੀਤਾ ਹੋਇਆ ਜੀ ਇਹਨਾਂ ਦਾ, ਜਾਂ ਇਹਨਾਂ ਦੀ ਗੱਡੀ 'ਚ ਕੁਝ ਹੈਗਾ, ਤੁਸੀਂ ਦੇਖ ਸਕਦੇ ਹੋ ਆਪ। ਹੱਥ ਸਾਲਾ ਦੇ ਰਿਹਾ ਲੈ, ਮਾਰ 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 ਕੰਧ 'ਚ ਰੋਕ ਨੂੰ ਖੜੀ ਖੜੀ ਖੜੀ।
ਹੋਰ ਸਾਰਾ ਆਉਂਦਾ
ਹਾਂਜੀ, ਹੁਣ ਦੱਸੋ ਕੀ ਗੱਲ ਹੋ ਗਈ? ਗੱਡੀ ਕੋ ਮੋਟਰਸਾਈਕਲ ਕਿਉਂ ਭਜਾ ਕੇ?
ਸਾਡੇ ਉੱਤੇ ਝਾੜ ਦੇਣੀ ਤੁਹਾਡੀ ਗੱਡੀ।
ਤੁਸੀਂ ਕੌਣ ਜੀ? ਉਹ ਵੀਰੇ, ਤੁਹਾਨੂੰ ਦੱਸ ਫਿਰ ਭੁਲੇਖੇ ਨਾਲ ਹੋ ਗਿਆ ਕੰਮ।
ਪਤਾ
ਨਹੀਂ ਨਹੀਂ,
ਭੁਲੇਖੇ ਨਾਲ ਨਹੀਂ ਜੀ,
ਕੀ ਸਾਨੂੰ ਭੁਲੇਖੇ ਨਾਲ ਅਸੀਂ ਇਕੱਲੇ ਕਹਿ ਰਹੇ ਹਾਂ ਸਾਰੇ ਜਾਣੇ।
ਭੁਲੇਖੇ ਨਾਲ ਨਹੀਂ ਹੋਇਆ ਜੀ। ਤੁਸੀਂ ਗੱਡੀ ਤੁਸੀਂ ਗੱਡੀ ਇੰਨੀ ਭਜਾ ਕੇ ਲੈ ਕੇ ਆਏ ਹੋ।
ਇਹ ਵੈਸੇ
ਉਹ ਵੀਰੇ, ਸਾਡਾ ਕੋਈ ਹੋਰ ਮੈਟਰ ਸੀਗਾ।
ਮੈਟਰ ਸਰ ਕੋਈ ਵੀ ਹੋਵੇ,
ਕੋਈ ਗੱਲ ਨਹੀਂ ਕੋਈ।
ਜਾਣ ਦਾ ਵਰਗਲਾ ਵੀ ਕਿਸੇ ਦਾ ਵੀ ਨਹੀਂ ਹੈਗਾ
ਪਰ ਤੁਸੀਂ ਕਿਸੇ ਦਾ ਨੁਕਸਾਨ ਕਰ ਰਹੇ ਹੋ।
ਇੱਕ ਮਿੰਟ ਗੱਲ ਸੁਣ ਲਓ। ਮੈਂ
ਓਏ, ਅਸੀਂ ਤਾਂ ਗਲਤ ਫਹਿਮੀ ਨਾਲ ਭਜਾਈ ਗਿਆ ਜਿਹੜਾ।
ਸੋਨੂੰ ਪੁਲਿਸ। ਨਹੀਂ, ਗਲਤ ਫਹਿਮੀ ਨਾਲ ਤਾਂ ਨਹੀਂ ਭਾਈ।
ਬੰਦੇ ਕਿਸੇ ਗੱਡੀ ਤੁਸੀਂ ਇੰਨੀ ਭਜਾ ਕੇ ਲੰਘੇ, ਅਸੀਂ ਮੋਟਰਸਾਈਕਲ ਤੇ ਆ ਰਹੇ ਸੀਗੇ।
ਕਿਹੜੀ ਗੱਡੀ?
ਸਵਿਫਟ ਗੱਡੀ ਜੀ ਤੁਹਾਡੀ।
ਸਵਿਫਟ ਗੱਡੀ ਰੋਡ ਤੇ ਖੜੀ ਆ।
ਗੱਡੀ ਉਹ ਫਿਰ ਕਹਿ ਕੇ ਲੰਘਿਆ ਕਿ ਪੁਲਿਸ ਸਾਹਿਬ ਜਾ ਕੇ ਲੰਘਿਆਗਾ।
ਵੀਰੇ, ਸਾਡਾ ਕੋਈ ਮੈਟਰ ਸੀਗਾ, ਸਾਡੇ ਪਿੱਛੇ ਤੋਂ ਸਿੱਧੀ ਗੱਲ ਸੀ।
ਤੁਹਾਨੂੰ ਪਤਾ ਲੱਗਿਆ ਤੁਹਾਡੇ ਪਿੱਛੇ ਉੱਥੇ ਵੀ ਕਹਿ ਰਹੇ ਨੇ ਸਾਰੇ
ਹਾਂ ਹਾਂ,
ਚੱਲ ਅਸੀਂ ਉਹ ਨਹੀਂ, ਸਾਨੂੰ ਕੋਈ ਦਿੱਕਤ ਆ।
ਸਰ, ਪਤਾ ਤੁਹਾਡੀ ਗਲਤੀ ਮੰਨੋ ਯਾਰ।
ਧੰਨਵਾਦ ਵੀਰੇ, ਧੰਨਵਾਦ।
ਧੰਨਵਾਦ ਨਹੀਂ, ਪਰ ਤੁਸੀਂ ਨਾ ਹੁਣ ਵੀ ਹੌਲੀ ਚਲੋ, ਪਿੰਡਾਂ
ਓ ਯਾਰ,
ਹਾਂ ਹਾਂ,
ਨੂੰ ਤੁਸੀਂ ਜਾਂ ਚੜ੍ਹ ਜਾਓ ਰੋਡ ਦੇ ਕਿਤੇ ਹੋਰ ਲੰਘਣਾ ਸਿੱਧੀ ਗੱਲ ਕਹਾਂ।
ਕੋਈ ਗੱਲ ਨਹੀਂ, ਵੀਡੀਓ ਹੀ ਬਣਾ ਲਈ ਤੁਹਾਡੀ।
ਹੁਣ ਸਾਹਿਬ ਯਾਰ ਕੀ ਆ ਮੈਂ ਕਹਿੰਦਾ ਪਿਆ ਮੇਰਾ ਬਾਈ
ਸਾਡਾ ਨੁਕਸਾਨ ਹੋ ਜਾਂਦਾ ਜੀ, ਅਸੀਂ ਕੀ ਕਰਦੇ? ਅਸੀਂ ਤੁਸੀਂ ਪਤਾ ਕਿੰਨਾ ਕਿਵੇਂ ਭਜਾ ਕੇ ਆਏ ਹੋ ਤੁਸੀਂ
ਕੀ ਕਰਾਓ ਯਾਰ ਹੁਣ ਯਾਰ ਬੰਦਾ ਘਬਰਾ ਗਿਆ ਯਾਰ, ਘਬਰਾ ਗਿਆ ਬਾਈ। ਤੁਸੀਂ ਬੈਠ ਜਾਓ, ਤੁਸੀਂ ਯਾਰ ਸਿੱਧੀ ਜਿਹੀ ਗੱਲ ਬੈਠ ਹੀ ਜਾਓ।
ਯਾਰ। ਪਿੱਛੋਂ ਗੱਡੀ ਭਜਾਈ ਆਉਂਦੇ ਨੇ ਯਾਰ, ਸਾਡੇ ਲਵੋ ਦੀਆਂ ਲੰਘੇ ਨੇ ਗੱਡੀ ਭਜਾ ਕੇ, ਉੱਥੇ ਗੱਡੀ ਛੱਡਿਆ ਕੱਟ ਮਾਰ ਕੇ ਦੋ ਤਿੰਨ ਜਣਿਆਂ ਦਾ ਨੁਕਸਾਨ ਕਰਕੇ ਆਏ ਹੋਏ ਨੇ। ਕਿੱਥੇ ਆ ਮੋੜ ਤੇ?
ਧੰਨਵਾਦ। ਸਾਨੂੰ ਤਾਂ ਕੋਈ ਹੋਰ ਗਲਤ ਨਹੀਂ।
ਉਹ ਪਿੱਛੇ।
ਗਲਤ ਫਹਿਮੀ ਨਹੀਂ ਰੱਖਣੀ।
ਹਾਲਾ ਹੀ ਤੁਸੀਂ ਮੈਂ ਨਾ ਚਕਾਈ ਬਣਾ ਲਓ।
ਇਧਰੋਂ ਹੀ ਚੱਲ ਪਾ, ਇਧਰੋਂ ਚੱਲ ਯਾਰ।